ਹਾਂਜੀ, ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਬਾਈ ਬਾਈ ਦੀਆਂ ਤੁਸੀਂ ਗੱਲਾਂ ਸੁਣਿਓ ਧਿਆਨ ਨਾਲ। ਬਾਈ ਦੀਆਂ ਗੱਲਾਂ ਨਾਲ ਜੇ ਤੁਸੀਂ ਸਹਿਮਤ ਹੈ ਨਾ, ਤਾਂ ਨਹੀਂ ਵੀ ਸਹਿਮਤ ਹੈ ਬਾਈ, ਤਾਂ ਵੀ ਤੁਸੀਂ ਕਮੈਂਟਾਂ 'ਚ ਆਪਦੇ ਆਪਦੇ ਵਿਚਾਰ ਜ਼ਰੂਰ ਦਿਓ ਤੇ ਬਾਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੁਹਾਨੂੰ ਵਧੀਆ ਲੱਗੀ ਤਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ, ਹਾਣੀ ਭਰਾਵਾਂ ਨੂੰ, ਕਿਸਾਨਾਂ ਨੂੰ, ਭੈਣਾਂ ਨੂੰ, ਬੀਬੀਆਂ ਨੂੰ, ਬੱਚੀਆਂ ਨੂੰ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡੇ ਨਾਲ ਦੋ ਕੁ ਗੱਲਾਂ ਕਰਨੀਆਂ। ਮੈਂ ਇੱਕ ਵੀਡੀਓ ਦੇਖ ਰਿਹਾ ਸੀ ਬੈਠਾ, ਤੇ ਉਹ ਵੀਡੀਓ ਤੋਂ ਮੈਂ ਸੋਚਿਆ, ਮੈਂ ਕਿਹਾ ਚਲੋ ਟਾਈਮ ਤਾਂ ਬਹੁਤ ਜ਼ਿਆਦਾ ਹੋ ਗਿਆ ਹੋਣਾ ਇੰਡੀਆ 'ਚ, ਮੇਰਾ ਖਿਆਲ ਹੈ ਕਿ ਛੇ ਵੱਜ ਗਏ, ਸਾਢੇ ਦਸ ਹੋ ਗਏ ਹੋਣੇ ਇੰਡੀਆ 'ਚ ਤਾਂ ਰਾਤ ਦੇ। ਫਿਰ ਵੀ ਚਲੋ ਬਾਅਦ 'ਚ ਦੇਖ ਲੈਣਗੇ। ਦੋ ਗੱਲਾਂ ਤੁਹਾਡੇ ਨਾਲ ਜ਼ਰੂਰੀ ਕਰਨੀਆਂ ਨੇ। ਇੱਕ ਮੈਂ ਤੁਹਾਨੂੰ ਆਪਣੀ ਹੱਡ ਬੀਤੀ ਦੱਸਦਾ। ਸਾਨੂੰ ਇੱਕ ਪੰਜਾਬੀ ਦੀ ਮੈਡਮ ਪੜ੍ਹਾਉਂਦੀ ਹੁੰਦੀ ਸੀ, ਪ੍ਰਾਇਮਰੀ ਸਕੂਲ ਦੀ ਗੱਲ ਹੈ ਇਹ, ਪੰਜਵੀਂ 'ਚ ਪੜ੍ਹਦਾ ਸੀ ਮੈਂ ਉਸ ਟਾਈਮ। ਸਾਨੂੰ ਇੱਕ ਮੈਡਮ ਪੜ੍ਹਾਉਂਦੀ ਹੁੰਦੀ ਸੀ ਪੰਜਾਬੀ ਦੀ, ਔਰ ਅਸੀਂ ਬਹੁਤ ਸ਼ਰਾਰਤੀ ਹੁੰਦੇ ਸੀ। ਸਾਡਾ ਇੱਕ ਗਰੁੱਪ ਹੁੰਦਾ ਸੀਗਾ ਅਲੱਗ, ਅਸੀਂ ਸਤਾਰਾਂ ਅਠਾਰਾਂ ਜਾਣੇ ਸੀਗੇ ਜਾਣੀ ਉਹਨਾਂ ਦਾ ਇੱਕ ਗਰੁੱਪ ਸੀ। ਉਹਨਾਂ ਦੀ ਸਹੁੰ ਸੀ ਖਾਧੀ ਹੋਈ ਕਿ ਸਕੂਲ 'ਚ ਪੜ੍ਹਾਈ ਨਹੀਂ ਕਰਨੀ, ਸਕੂਲ 'ਚ ਸ਼ਰਾਰਤੀ ਕਰਨੀ ਹੈ, ਪੜ੍ਹਾਈ ਕੋਈ ਨਹੀਂ ਕਰਨੀ, ਪੜ੍ਹਾਈ ਕਰਨੀ ਹੈ ਘਰੇ ਆ ਕੇ। ਔਰ ਜਦੋਂ ਸਾਡਾ ਰਿਜ਼ਲਟ ਆਉਂਦਾ ਸੀ ਤਾਂ ਸਾਡੇ ਮਾਸਟਰ, ਸਾਡੇ ਹੈਡਮਾਸਟਰ ਤੱਕ ਹੈਰਾਨ ਹੁੰਦੇ ਸੀ ਵੀ ਇਹ ਪੜ੍ਹਦੇ ਤਾਂ ਹੈ ਨਹੀਂ, ਰੋਜ਼ ਇਹ ਜੁੱਤੀਆਂ ਖਾਂਦੇ ਨੇ। ਸਾਨੂੰ ਪਤਾ ਹੁੰਦਾ ਸੀਗਾ, ਸਾਡੇ ਯਾਦ ਹੁੰਦਾ ਸੀ ਸਭ ਕੁਝ, ਪਰ ਇਹੋ ਜਿਹੀ ਮੱਤ ਸੀ ਸਾਡੀ। ਸਾਡਾ ਇੱਕ ਮੇਨ ਇੱਕ ਲੀਡਰ ਹੁੰਦਾ ਸੀ ਭੋਲਾ, ਭੋਲਾ ਸਾਡੇ ਪਿੰਡ ਦਾ, ਤੇ ਮਤਲਬ ਜੋ ਉਹਨੇ ਕਹਿਤਾ ਉਹਦੇ ਮਗਰ ਤੁਰ ਜਾਣਾ। ਸਾਡੇ ਸਾਡੇ 'ਚ ਇਹ ਸੀ ਕਿ ਸਕੂਲ 'ਚ ਕੁਛ ਪੜ੍ਹ ਕੇ ਨਹੀਂ ਸੀ ਸੁਣਾਉਣਾ, ਯਾਦ ਸਭ ਕੁਝ ਹੁੰਦਾ ਸੀ, ਡੰਡੇ ਖਾ ਲੈਣੇ ਆ ਪਰ ਸੁਣਾਉਣਾ ਨਹੀਂ। ਮਤਲਬ ਬਹੁਤ ਜ਼ਿਆਦਾ ਸ਼ਰਾਰਤੀ ਗਰੁੱਪ ਹੁੰਦਾ ਸੀ ਸਾਡਾ। ਦਸਵੀਂ ਸਕੂਲ ਦਸਵੀਂ ਤੱਕ ਸਾਡੇ ਮਾਸਟਰਾਂ ਨੇ ਸਾਤੋਂ ਹੱਥ ਜੋੜ ਕੇ ਹੀ ਖਹਿੜਾ ਛਡਾਇਆ, ਜਾਣੀ ਇੰਨਾ ਕੁ ਅਸੀਂ ਇਹੋ ਜਿਹੀਆਂ ਅਸੀਂ ਹਰਕਤਾਂ ਕਰਦੇ ਹੁੰਦੇ ਸੀ। ਤੇ ਇਸ ਕਰਕੇ ਅਸੀਂ ਬਹਿੰਦੇ ਵੀ ਬਿਲਕੁਲ ਪਿੱਛੇ ਹੁੰਦੇ ਸੀ ਲਾਈਨ 'ਚ, ਜਿਹੜੀਆਂ ਲਾਈਨਾਂ ਸਕੂਲ 'ਚ ਬੈਠੀਆਂ। ਹੁਣ ਤਾਂ ਬਹੁਤ ਬਦਲ ਗਿਆ, ਉਦੋਂ ਸਾਡੇ ਵੇਲੇ ਤਾਂ ਘਰੋਂ ਬੋਰੀ ਲੈ ਕੇ ਜਾਂਦੇ ਹੁੰਦੇ ਸੀ, ਥੱਲੇ ਬਹਿੰਦੇ ਸੀ। ਅਸੀਂ ਮੇਰਾ ਖਿਆਲ ਹੈ ਨੌਵੀਂ 'ਚ ਹੋ ਗਏ ਸੀ ਉਦੋਂ, ਜਦੋਂ ਸਾਡੇ ਸਕੂਲ ਦੇ ਵਿੱਚ ਬੈਂਚ ਆਏ ਨੇ, ਨਹੀਂ ਤਾਂ ਅਸੀਂ ਥੱਲੇ ਬਹਿੰਦੇ ਹੁੰਦੇ ਸੀ।
ਮੈਂ ਪਿੱਛੇ ਬੈਠਾ ਤਾਂ ਸਾਡੀ ਮੈਡਮ ਨੇ ਇੱਕ ਸਵਾਲ ਕੀਤਾ, ਕੋਈ ਕੁਐਸਚਨ ਪੁੱਛਿਆ ਉਹਨੇ। ਉਹ ਕੁਐਸਚਨ ਇਹ ਜਿਹਾ ਪੁੱਛਿਆ ਕਿ ਬਹੁਤ ਹੀ ਜ਼ਿਆਦਾ ਔਖਾ, ਜਿਹੜਾ ਸਿਲੇਬਸ ਦੇ ਵਿੱਚ ਵੀ ਹੈ ਨਹੀਂ ਸੀ, ਸਿਲੇਬਸ ਤੋਂ ਬਾਹਰੋਂ ਕੁਐਸਚਨ ਸੀ। ਹੁਣ ਜਿਹੜਾ ਸਿਲੇਬਸ ਦੇ ਵਿੱਚ ਆ ਉਹ ਤਾਂ ਆਪਾਂ ਪੜ੍ਹ ਸਕਦੇ ਹਾਂ, ਬਾਹਰਲਾ ਕੁਐਸਚਨ ਤਾਂ ਆਪਾਂ ਨੂੰ ਪਤਾ ਹੀ ਨਹੀਂ। ਉਹਨੇ ਸਵਾਲ ਪੁੱਛਿਆ, ਮੈਂ ਉਹ ਸਵਾਲ ਦਾ ਜਵਾਬ ਦੇਤਾ। ਮੇਰੀ ਐ ਨੀਵੀਂ ਪਾਈ ਹੋਈ, ਨੀਵੀਂ ਪਾ ਕੇ ਮੈਂ ਹੌਲੀ ਇੱਕ ਦਿਨੇ ਬੋਲਤਾ ਉਹਦਾ ਜਵਾਬ। ਉਹ ਜਵਾਬ ਸਹੀ ਸੀਗਾ ਉਹ ਜਿਹੜਾ ਮੈਂ ਦਿੱਤਾ। ਤੇ ਉਹ ਸਾਡੀ ਮੈਡਮ ਮੈਨੂੰ ਕਹਿੰਦੀ, ਰਾਜ ਖੜਾ ਹੋ, ਖੜਾ ਹੋ, ਖੜਾ ਹੋ। ਕਹਿੰਦੀ ਕੀ ਕਿਹਾ, ਦੁਬਾਰਾ ਬੋਲ। ਮੈਂ ਡਰ ਗਿਆ, ਮੈਂ ਹੁਣ ਪੈਣਗੀਆਂ। ਤੇ ਕਹਿੰਦੀ ਬੋਲ ਬੋਲ। ਮੈਂ ਬੋਲਤਾ। ਉਹ ਮੈਨੂੰ ਕਹਿੰਦੀ ਤੈਨੂੰ ਪਤਾ ਵੀ ਇਹ ਕੁਐਸਚਨ ਆ ਜਿਹੜਾ ਸੌ ਇੱਕ ਪਰਸੈਂਟ ਸਹੀ ਆਨਸਰ ਤੂੰ ਦੇ ਰਿਹਾ, ਪਰ ਪ੍ਰੋਬਲਮ ਇਹ ਆ ਕਿ ਤੈਨੂੰ ਤੇਰੇ ਆਪਣੇ ਤੇ ਹੀ ਵਿਸ਼ਵਾਸ ਨਹੀਂ ਹੈ ਕਿ ਤੂੰ ਆਨਸਰ ਸਹੀ ਦੇ ਰਿਹਾ, ਇਸ ਕਰਕੇ ਤੂੰ ਆਨਸਰ ਨੀਵੀਂ ਪਾ ਕੇ ਦੇ ਰਿਹਾ, ਤੈਨੂੰ ਆਪਣੇ ਆਪ ਤੇ ਭਰੋਸਾ ਹੀ ਨਹੀਂ, ਤੈਨੂੰ ਪਤਾ ਹੀ ਨਹੀਂ ਤੂੰ ਕੀ ਚੀਜ਼ ਆ। ਇਸ ਕਰਕੇ ਪੰਜਾਬੀਓ, ਚਾਹੇ ਉਹ ਕੋਈ ਵੀ ਹੋਵੇ, ਮੈਂ ਕੋਈ ਧਰਮ ਦੀ ਗੱਲ ਨਹੀਂ ਕਰਦਾ, ਹਿੰਦੂ ਹੋਵੇ, ਮੁਸਲਮਾਨ ਹੋਵੇ, ਈਸਾਈ ਹੋਵੇ, ਸਿੱਖ ਹੋਵੇ, ਕੋਈ ਵੀ ਹੋਵੇ, ਜੋ ਤੁਹਾਡੀ ਤਾਕਤ ਹੈ, ਜੋ ਚੀਜ਼ ਤੁਸੀਂ ਲਈ ਬੈਠੇ ਹੋ, ਜਿਸ ਧਰਤੀ ਦੇ ਤੁਸੀਂ ਮਾਲਕ ਹੋ, ਤੁਹਾਨੂੰ ਆਪ ਤੁਹਾਨੂੰ ਆਪਣੇ ਆਪ ਨੂੰ ਪਤਾ ਹੀ ਨਹੀਂ ਕਿ ਤੁਸੀਂ ਚੀਜ਼ ਕੀ ਹੋ। ਤੁਹਾਨੂੰ ਇਸ ਚੀਜ਼ ਦਾ ਕੋਈ ਗਿਆਨ ਹੀ ਹੈ ਨਹੀਂ ਕਿ ਤੁਸੀਂ ਚੀਜ਼ ਕੀ ਹੋ, ਦੁਨੀਆ ਵਾਸਤੇ ਤੁਸੀਂ ਕੀ ਚੀਜ਼ ਹੋ, ਦੁਨੀਆ ਵਾਸਤੇ ਪੰਜਾਬ ਕੀ ਚੀਜ਼ ਆ, ਦੁਨੀਆ ਵਾਸਤੇ ਪੰਜਾਬ ਵੈਲਿਊ ਕੀ ਰੱਖਦਾ। ਤੁਹਾਨੂੰ ਇਹ ਚੀਜ਼ ਦਾ ਗਿਆਨ ਹੀ ਹੈ ਨਹੀਂ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਤੁਸੀਂ ਸੁਣਿਆ ਹੋਣਾ ਆਮ ਖਬਰਾਂ 'ਚ ਚੱਲਦਾ ਕਿ ਸਿਲਕ ਰੂਟ ਖੁੱਲ੍ਹਾ ਸੀ ਉਦੋਂ। ਉਹ ਸਿਲਕ ਰੂਟ ਉਹੀ ਸੀ ਜਿਹੜਾ ਪੂਰੀ ਦੁਨੀਆ ਨੂੰ ਰੋਟੀ ਖਵਾਉਂਦਾ ਸੀ। ਤੁਸੀਂ ਉਹ ਲੋਕ ਹੋ ਜਿਹੜੇ ਪੂਰੀ ਅੱਧੀ ਤੋਂ ਵੱਧ ਦੁਨੀਆ ਨੂੰ ਰੋਟੀ ਖਵਾਉਣ ਵਾਲੇ ਲੋਕ ਹੋ ਤੁਸੀਂ। ਹੁਣ ਇਹ ਵੀਡੀਓ ਮੈਂ ਸਿਰਫ ਦੋ ਗੱਲਾਂ ਕਰਕੇ ਤੁਹਾਡੇ ਨਾਲ ਕਰਨੀਆਂ ਸੀਗੀਆਂ, ਮੈਂ ਦੋ ਹੀ ਗੱਲਾਂ ਕਰਨੀਆਂ ਬਸ, ਇੱਕ ਇਸ ਵਿਸ਼ੇ ਤੇ ਇੱਕ ਹੋਰ ਵਿਸ਼ਾ। ਇਹਦੇ ਵਿੱਚ ਜੇ ਇੰਟਰਨੈਸ਼ਨਲ ਨਿਊਜ਼ ਮੈਂ ਆਪਣੀ ਇਸੇ ਪੇਜ ਤੇ ਹੁਣੇ ਹੀ ਦਸ ਮਿੰਟ ਬਾਅਦ ਆ ਵੀਡੀਓ ਖਤਮ ਕਰਨ ਤੋਂ ਬਾਅਦ ਇੱਕ ਮੈਂ ਖਬਰ ਸ਼ੇਅਰ ਕਰਾਂਗਾ ਇਹਦੇ ਤੇ ਚੈਨਲ ਤੇ, ਮੇਰੇ ਪੇਜ ਤੇ, ਜੇ ਉਹ ਚੱਲ ਗਈ ਤੁਹਾਡੇ ਕੋਲੇ। ਵੈਸੇ ਉਹ ਚੈਨਲ ਇੰਡੀਆ 'ਚ ਬੈਨ ਆ ਤੇ ਕਈ ਵਾਰ ਚੱਲ ਵੀ ਜਾਂਦਾ, ਤੇ ਉਹ ਵੀਡੀਓ ਤੁਸੀਂ ਧਿਆਨ ਨਾਲ ਸੁਣਿਓ।
ਇਹ ਹੁਣ ਜਿਹੜਾ ਇਹ ਵਪਾਰ ਕਰ ਰਹੇ ਨੇ, ਉਹ ਵਪਾਰ ਸਮੁੰਦਰਾਂ ਰਾਹੀਂ ਹੋ ਰਿਹਾ ਹੈ। ਉਹ ਸਮੁੰਦਰਾਂ ਰਾਹੀਂ ਵੀ ਇਸ ਹਿਸਾਬ ਨਾਲ ਨਹੀਂ ਹੋ ਰਿਹਾ ਕਿ ਬੰਬੇ ਤੋਂ ਜਾਂ ਗੁਜਰਾਤ ਤੋਂ ਸਮੁੰਦਰ ਦੇ ਵਿੱਚ ਸਮਾਨ ਲੋਡ ਕਰਤਾ ਤੇ ਉਹ ਜਾ ਕੇ ਉੱਥੇ ਹੀ ਉਤਰੇਗਾ ਜਿੱਥੇ ਉਹਨੂੰ ਭੇਜਿਆ, ਜਾਂ ਤੁਰਕੀ ਜਾਂ ਯੂਰਪ ਜਾਂ ਕੈਨੇਡਾ ਜਾਂ ਜਿੱਥੇ ਵੀ। ਉਹ ਵਪਾਰ ਇਸ ਹਿਸਾਬ ਨਾਲ ਹੋ ਰਿਹਾ ਕਿ ਬੰਬੇ ਤੋਂ ਲੋਡ ਹੁੰਦਾ ਉਹ, ਫਿਰ ਉਹ ਜਾ ਕੇ ਸਾਊਦੀ ਅਰਬ ਉਤਰਦਾ। ਬੰਬੇ ਦੀ ਲੋਡਿੰਗ, ਫਿਰ ਸਾਊਦੀ ਅਰਬ ਚ ਜਾ ਕੇ ਉਤਰਦਾ, ਫਿਰ ਉਸ ਤੋਂ ਬਾਅਦ ਫਿਰ ਲੋਡਿੰਗ ਉਹਦੀ, ਫਿਰ ਉਹ ਬਾਈ ਰੋਡ ਜਾਂਦਾ ਹੈਗਾ। ਫਿਰ ਬਾਈ ਰੋਡ ਜਾ ਕੇ ਉਹ ਖਾੜੀ ਦੇਸ਼ਾਂ ਤੋਂ ਹੁੰਦਾ ਹੋਇਆ ਇਜ਼ਰਾਈਲ ਜਾ ਕੇ ਉਹ ਲਹਿੰਦਾ, ਉਸ ਤੋਂ ਬਾਅਦ ਫਿਰ ਉਹ ਅਨਲੋਡ ਹੁੰਦਾ, ਫਿਰ ਉਸ ਤੋਂ ਬਾਅਦ ਫਿਰ ਲੋਡ ਹੁੰਦਾ, ਫਿਰ ਉਹ ਰੋਡ ਰਾਹੀਂ ਫਿਰ ਜਾਂਦਾ। ਕਿੰਨੀ ਲੋਡਿੰਗ ਅਨਲੋਡ ਹੋ ਗਈ, ਕਿੰਨੀ ਕਿੰਨਾ ਸ਼ਿਪਾਂ ਦਾ ਤੇ ਟਰਾਂਸਪੋਰਟ ਦਾ ਖਰਚਾ ਪੈ ਗਿਆ। ਇੱਕੋ ਹੀ ਰੂਟ ਆ ਦੁਨੀਆ ਦੇ ਵਿੱਚ ਜਿਹੜਾ ਵਾਇਆ ਪੰਜਾਬ ਹੋ ਕੇ ਲੰਘਦਾ। ਇਹਨਾਂ ਨੇ ਕੋਸ਼ਿਸ਼ ਕੀਤੀ ਇੱਕ ਰਾਜ ਵਾਇਆ ਰਾਜਸਥਾਨ ਹੋ ਕੇ ਇੱਕ ਰੇਲ ਰੇਲਵੇ ਲਾਈਨ ਕੱਢਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਹਦੇ 'ਚ ਇਹ ਕਾਮਯਾਬ ਨਹੀਂ ਹੋ ਸਕੇ ਕਿਉਂਕਿ ਰੇਤਲੀ ਧਰਤੀ ਆ, ਉਹ ਰੇਤਲੀ ਧਰਤੀ ਤੇ ਰੇਲਵੇ ਲਾਈਨ ਨਹੀਂ ਬਣ ਸਕਦੀ। ਤੇ ਇੱਕੋ ਹੀ ਰੂਟ ਹੈ ਪੰਜਾਬ। ਤੁਹਾਨੂੰ ਉਹਦੇ ਚੋਂ ਆਮਦਨ ਕਿੰਨੀ ਹੋਵੇਗੀ ਤੁਸੀਂ ਸੋਚ ਵੀ ਨਹੀਂ ਸਕਦੇ। ਜਾਣੀਆਂ ਇੰਨੀਆਂ ਜ਼ੀਰੋਆਂ ਲੱਗਦੀਆਂ ਨੇ ਮਗਰ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਜਿੰਨੀ ਆਮਦਨ ਉਹਦੇ ਚੋਂ ਪੰਜਾਬ ਨੂੰ ਹੋਏਗੀ, ਜਿਹੜਾ ਟੈਕਸ ਪੰਜਾਬ ਨੂੰ ਦਵੇਗਾ ਜਦੋਂ ਸਾਡਾ ਪੰਜਾਬ ਵੱਖਰਾ ਸਾਡਾ ਦੇਸ਼ ਹੋਏਗਾ, ਉਹਦੇ ਵਿੱਚ ਦੁਨੀਆ ਦਾ ਵਪਾਰ ਹੋਏਗਾ ਔਰ ਉਹਦੇ ਵਿੱਚੋਂ ਪੂਰੀ ਦੁਨੀਆ ਦਾ ਸਮਾਨ ਆਏਗਾ, ਪੰਜਾਬ ਦੇ ਵਿੱਚ ਦੀ ਲੰਘੇਗਾ, ਉਹਦਾ ਟੈਕਸ ਇੰਨਾ ਬਣੇਗਾ ਕਿ ਤੁਸੀਂ ਟੈਕਸ ਨਾਲ ਹੀ ਆਪਣੀਆਂ ਗੱਡੀਆਂ ਕੋਠੀਆਂ ਚਲਾਓਗੇ, ਇੰਨੇ ਪੈਸੇ ਦੇ ਮਾਲਕ ਹੋਵੋਗੇ ਤੁਸੀਂ। ਮਤਲਬ ਕਿ ਤੁਹਾਨੂੰ ਪਤਾ ਹੀ ਨਹੀਂ ਕਿ ਤੁਸੀਂ ਚੀਜ਼ ਕੀ ਹੋ। ਹੁਣ ਜਿਹੜਾ ਬਾਹਰ ਕੰਮ ਚੱਲ ਰਿਹਾ ਹੈ, ਜਿਹੜੀਆਂ ਆ ਬਾਹਰਲੀਆਂ ਜਿਹੜੀਆਂ ਗੌਰਮੈਂਟਾਂ ਨੇ ਇਹ ਸਾਡੇ ਨਾਲ ਜਿਹੜਾ ਜਿਹੜੀ ਸਾਡੀ ਹੈਲਪ ਤੇ ਆਈਆਂ ਨੇ, ਜਿੰਨੀਆਂ ਜਿੰਨਾ ਵੀ ਬੈਸਟ ਆ ਸਾਡੀ ਹੈਲਪ ਤੇ ਇਹ ਕਿਉਂ ਆਇਆ? ਉਦਾਂ ਤਾਂ ਅਸੀਂ ਤਿੰਨਾਂ ਚ ਨਾ ਤੇਰਾਂ ਚ, ਨਾ ਸਾਡਾ ਕੋਈ ਆਗੂ, ਨਾ ਸਾਡਾ ਕੋਈ, ਹਾਂ ਸਾਡੇ ਬਾਹਰ ਆਹ ਇੰਡੀਆ ਦੇ ਵਿੱਚ ਵੀ ਕੋਈ ਆਗੂ ਨਹੀਂ, ਸਾਡੀ ਅਗਵਾਈ ਤਾਂ ਗੁਰੂ ਸਾਹਿਬ ਆਪ ਹੀ ਕਰ ਰਹੇ ਨੇ, ਆਗੂ ਤਾਂ ਸਾਡਾ ਕੋਈ ਨਹੀਂ ਨਾ। ਤੇ ਫਿਰ ਇਹ ਵੈਸਟ ਵਾਲੇ ਸਾਡੇ ਤੇ ਇੰਨੇ ਨਿਰਭਰ ਕਿਉਂ ਹੋ ਗਏ, ਸਾਡੀ ਹੈਲਪ ਕਿਉਂ ਹੋਣ ਲੱਗੀ? ਸਾਡੀ ਹਰ ਨਿਊਜ਼ ਦੇ ਵਿੱਚ, ਮੈਂ ਤੁਹਾਨੂੰ ਹਰ ਵੀਡੀਓ 'ਚ ਦੱਸਦਾ ਕਿ ਹਰ ਨਿਊਜ਼ ਦੇ ਵਿੱਚ, ਇੰਟਰਨੈਸ਼ਨਲ ਨਿਊਜ਼ ਨਿਊਜ਼ ਦੇ ਵਿੱਚ ਪਹਿਲੇ ਪੇਜ ਤੇ ਖਬਰ ਤੁਹਾਡੀ ਕਿਉਂ ਲੱਗਦੀ ਆ, ਉਹਦਾ ਕਾਰਨ ਕੀ ਆ? ਕਿਉਂਕਿ ਉਹਨਾਂ ਦੇ ਕੋਲੇ ਰਸਤਾ ਹੀ ਹੈ ਨਹੀਂ ਹੋਰ ਕੋਈ।
ਇੱਕ ਇਹਨਾਂ ਨੇ ਪਿੱਛੇ ਜੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਰੂਟ ਇਹਨਾਂ ਨੇ ਬਣਾਉਣਾ ਚਾਲੂ ਕੀਤਾ ਸੀ ਅਮਰੀਕਾ ਦੇ ਨਾਲ ਮਿਲ ਕੇ ਇੰਡੀਆ ਨੇ। ਉਹ ਰੂਟ ਇਹਨਾਂ ਨੇ ਚਾਲੂ ਕੀਤਾ ਸੀਗਾ ਬੰਬੇ ਤੋਂ ਅਫਗਾਨਿਸਤਾਨ, ਅਫਗਾਨਿਸਤਾਨ ਤੋਂ ਫੇਰ ਉਹ ਬਾਈ ਰੋਡ ਜਾਣਾ ਸੀ, ਜਿਹੜਾ ਸਮਾਨ ਜਾਣਾ ਸੀ ਬਾਈ ਰੋਡ ਜਾਣਾ ਸੀ, ਫੇਰ ਗਾਂਹ ਉਹ ਲਹਿਣਾ ਸੀ, ਫੇਰ ਸਮੁੰਦਰ 'ਚ ਲੋਡ ਹੋਣਾ ਸੀ, ਫੇਰ ਉਸ ਤੋਂ ਬਾਅਦ ਫੇਰ ਉਹ ਬਾਈ ਰੋਡ ਜਾਣਾ ਸੀ। ਉਹ ਇਹਨਾਂ ਦਾ ਦੋ ਹਜ਼ਾਰ ਅਠਾਰਾਂ ਦਾ ਪ੍ਰੋਜੈਕਟ ਸੀਗਾ, ਸ਼ੁਰੂ ਵੀ ਹੋ ਗਿਆ ਸੀ। ਅਮਰੀਕਾ ਦੇ ਨਾਲ ਮਿਲ ਕੇ ਇਹਨਾਂ ਨੇ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਸੀ, ਸ਼ੁਰੂ ਵੀ ਹੋ ਗਿਆ ਸੀ ਬਣਾਉਣ, ਉੱਤੇ ਕੰਮ ਚੱਲਣਾ ਵੀ ਚਾਲੂ ਹੋ ਗਿਆ ਸੀ, ਲੇਕਿਨ ਇਹਨਾਂ ਨੂੰ ਉਹ ਰੂਟ ਜਿਹੜਾ ਕੈਂਸਲ ਕਰਨਾ ਪੈ ਗਿਆ, ਕਿਉਂਕਿ ਇਹਨਾਂ ਨੇ ਦੇਖਿਆ ਸੀ ਇੰਨੀ ਕੋਸਟ, ਇੰਨਾ ਕੁਛ ਕਿਵੇਂ ਅਸੀਂ ਦੇਵਾਂਗੇ, ਜਿਹੜੀ ਇੱਕ ਰੁਪਈਏ ਦੀ ਚੀਜ਼ ਆ, ਯਾਨੀ ਕਿ ਇੱਕ ਡਾਲਰ ਦੀ ਚੀਜ਼ ਆ, ਸਾਨੂੰ ਤਾਂ ਸਾਲੀ ਇੱਥੇ ਆ ਕੇ ਪਵੇਗੀ ਉਹ ਪੰਦਰਾਂ ਡਾਲਰ ਦੀ, ਤੇ ਦੁਨੀਆ ਨੂੰ ਅਸੀਂ ਦੇਵਾਂਗੇ ਵੀਹ ਡਾਲਰ ਦੀ, ਸਾਡੇ ਤਾਂ ਵੀਹ ਡਾਲਰ ਦੀ ਕਿਸੇ ਨੇ ਖਰੀਦਣੀ ਹੋਈ ਨਹੀਂ। ਜੇ ਜਿਹੜੀ ਇੰਟਰਨੈਸ਼ਨਲ ਜਿਹੜੀ ਰੇਲਵੇ ਲਾਈਨ ਜੋੜਦੀ ਆ, ਉਹ ਜੋੜਦੀ ਆ ਸਿਰਫ ਪੰਜਾਬ ਦੀ, ਸਿਰਫ ਔਰ ਸਿਰਫ ਪੰਜਾਬ ਦੀ। ਇਸ ਕਰਕੇ ਮੈਂ ਤੁਹਾਨੂੰ ਮੇਰਾ ਖਿਆਲ ਦੋ ਢਾਈ ਸਾਲ ਤੋਂ ਕਹਿ ਰਿਹਾ ਕਿ ਚਾਹੇ ਸਾਡਾ ਕੋਈ ਮਜ਼ਦੂਰ ਭਰਾ, ਚਾਹੇ ਕੋਈ ਸਾਡਾ ਦੋ ਕਿੱਲਿਆਂ ਵਾਲਾ ਜ਼ਿਮੀਂਦਾਰ ਆ, ਉਹਦੇ ਥੱਲੇ ਫੋਰਚੂਨਰ ਹੋਏਗੀ, ਇੱਕ ਟਾਈਮ ਇਹੋ ਜਿਹਾ ਆਏਗਾ। ਮੈਂ ਤੁਹਾਨੂੰ ਕਹਿੰਦਾ ਆ ਰਿਹਾ, ਦੋ ਜਿਹੜੇ ਮੇਰੇ ਨਾਲ ਪੁਰਾਣੇ ਜੁੜੇ ਪਏ ਆ ਬੰਦੇ, ਮੈਂ ਦੋ ਸਾਲ ਪਹਿਲਾਂ ਵੀ ਤੁਹਾਨੂੰ, ਤਿੰਨ ਸਾਲ ਪਹਿਲਾਂ ਵੀ ਇਹੀ ਗੱਲ ਕਹਿੰਦਾ ਸੀ, ਔਰ ਇਹ ਗੱਲ ਹੰਡਰਡ ਵਨ ਪਰਸੈਂਟ ਸਹੀ ਆ ਇਹ। ਔਰ ਤੁਹਾਡਾ ਧੰਨਵਾਦ ਵੀ ਬਹੁਤ ਹੈ ਕਿ ਸਾਨੂੰ ਅਕਲ ਵੀ ਆ ਗਈ ਆ ਹੁਣ। ਸਾਡੇ ਜ਼ਿਆਦਾਤਰ ਹੁਣ ਅੱਗੇ ਸਾਡੇ ਦਸ ਪਰਸੈਂਟ ਲੋਕਾਂ ਨੂੰ ਅਕਲ ਸੀ, ਇਸ ਚੀਜ਼ ਦੀ ਜਾਣਕਾਰੀ ਸੀ, ਨੱਬੇ ਪਰਸੈਂਟ ਖਿਲਾਫਤ ਸੀ। ਲੇਕਿਨ ਹੁਣ ਜਿਹੜਾ ਆ ਕੱਲ੍ਹ ਪਰਸੋਂ ਦਾ ਅੰਦੋਲਨ ਚੱਲਿਆ, ਉਹਦੇ ਵਿੱਚੋਂ ਜੋ ਵੀਡੀਓ ਆ ਰਹੀਆਂ ਨੇ ਉੱਥੋਂ ਪਤਾ ਲੱਗ ਰਿਹਾ ਕਿ ਨੱਬੇ ਪਰਸੈਂਟ ਲੋਕਾਂ ਨੂੰ ਪਤਾ ਲੱਗ ਗਿਆ ਕਿ ਆਜ਼ਾਦੀ ਤੋਂ ਬਗੈਰ, ਸਾਡੀ ਕੰਟਰੀ ਤੋਂ ਬਗੈਰ, ਸਾਡਾ ਖਾਲਸਾ ਰਾਜ ਤੋਂ ਬਗੈਰ ਸਾਡਾ ਹੱਲ ਹੀ ਕੋਈ ਨਹੀਂ। ਉਹ ਵੀਡੀਓ ਦੇ ਵਿੱਚ ਸਾਫ਼ ਨਜ਼ਰ ਆ ਰਿਹਾ। ਉਹਦੀ ਤੁਹਾਨੂੰ ਵਧਾਈ ਵੀ ਆ, ਮੁਬਾਰਕਾਂ ਵੀ ਆ ਕਿ ਚਲੋ ਦੇਰ ਆਏ ਦਰੁਸਤ ਆਏ। ਹੌਲੀ ਹੌਲੀ ਤੁਹਾਨੂੰ ਹੋਰ ਬੜਾ ਕੁਝ ਕਲੀਅਰ ਹੋਏਗਾ ਜਦੋਂ ਤੁਹਾਨੂੰ ਅਸਲੀਅਤ ਪਤਾ ਲੱਗੇਗੀ ਨਾ ਕਿ ਤੁਸੀਂ ਚੀਜ਼ ਕੀ ਹੋ, ਪੰਜਾਬ ਚੀਜ਼ ਕੀ ਆ, ਤੇ ਤੁਹਾਡੇ ਹੋਸ਼ ਉੱਡ ਜਾਣਗੇ ਜਦੋਂ ਤੁਸੀਂ ਇਹਨਾਂ ਚੀਜ਼ਾਂ ਤੇ ਵਰਕ ਕਰੋਗੇ, ਸਟੱਡੀ ਕਰੋਗੇ। ਤੇ ਇੱਕ ਤਾਂ ਇਹ ਮੈਂ ਤੁਹਾਡੇ ਨਾਲ ਬੈਠੇ ਬੈਠੇ ਮੈਂ ਚੱਲ ਗੱਲ ਕਰਾਂ। ਦੂਸਰੀ ਗੱਲ, ਦੂਸਰੀ ਗੱਲ ਇਹ ਆ ਜਿਹੜੀ ਮੈਂ ਦੋ ਹੀ ਗੱਲਾਂ ਤੁਹਾਡੇ ਨਾਲ ਅੱਜ ਕਰਨੀਆਂ ਨੇ। ਦੂਸਰੀ ਗੱਲ ਇਹ ਆ ਕਿ ਇੱਕ ਸਾਡੇ ਵਿੱਚ ਇੱਕ ਡੋਗਰਿਆਂ ਦੀ ਔਲਾਦ, ਪਤਾ ਨਹੀਂ ਤਾਂ ਡੋਗਰਿਆਂ ਦੀ ਔਲਾਦ ਹੈ ਉਹ, ਪਤਾ ਨਹੀਂ ਕੋਈ ਮੁਗਲਾਂ ਮਗਲਾਂ ਵਾਲੇ ਪਾਸਿਓਂ ਆਈ ਦੀ ਔਲਾਦ ਹੈ ਉਹ, ਤੇ ਪਤਾ ਨਹੀਂ ਕੋਈ ਜ਼ਕਰੀਆ ਖਾਨ ਜਾਂ ਔਰੰਗਜ਼ੇਬ ਦਾ ਕੋਈ ਖਾਨਦਾਨ ਕੋਈ ਗਲਤੀ ਕਰ ਗਿਆ ਕਿਸੇ ਟਾਈਮ, ਕੋਈ ਇਹੋ ਜਿਹੀ ਕੋਈ ਹਰਕਤ ਹੋ ਗਈ ਤੇ ਉਹ ਹਰਕਤ ਨਾਲ ਇੱਕ ਗੰਦਾ ਆਂਡਾ ਦੁਨੀਆ ਤੇ ਜੰਮਿਆ, ਉਹਦਾ ਨਾਂ ਹੈ ਮਨਜਿੰਦਰ ਸਿੰਘ ਸਿਰਸਾ। ਉਹਦੀ ਹੋਈ ਵੀਡੀਓ ਮੈਂ ਹੁਣ ਦੇਖ ਰਿਹਾ ਸੀ ਜਿੱਥੋਂ ਮੈਨੂੰ ਗੁੱਸਾ ਆਇਆ। ਵੈਸੇ ਅੱਜ ਮੇਰਾ ਬੋਲਣ ਦਾ ਮੂਡ ਬਿਲਕੁਲ ਨਹੀਂ ਸੀ, ਅੱਜ ਮੇਰਾ ਕੰਮ ਤੇ ਵੀ, ਮੈਂ ਕੰਮ ਤੇ ਆ, ਮੇਰਾ ਦਿਲ ਨਹੀਂ ਲੱਗ ਰਿਹਾ ਕਿਉਂਕਿ ਅੱਜ ਸਾਡਾ ਬਹੁਤ ਹੀ ਜਾਣੀ ਕਿ ਪਿਆਰਾ ਇੱਕ ਪੁੱਤ ਸਾਡਾ ਆਪਣਾ ਵੀ ਚਲਾ ਜਾਂਦਾ ਨਾ, ਸਾਡਾ ਆਪਣਾ ਖੁਦ ਦਾ ਵੀ ਚਲਾ ਜਾਂਦਾ, ਸਾਨੂੰ ਇੰਨਾ ਹੋ ਸਕਦਾ ਕਿ ਅਫਸੋਸ ਨਾ ਹੁੰਦਾ ਜਿੰਨਾ ਅਫਸੋਸ ਅਸੀਂ ਉਸ ਪੁੱਤ ਦਾ ਕਰਦੇ ਹਾਂ, ਦੀਪ ਸਿੱਧੂ ਦਾ, ਜਿਹਨੂੰ ਕਦੇ ਮਿਲੇ ਵੀ ਨਹੀਂ, ਜਿਹਦੇ ਨਾਲ ਜੇ ਗੱਲ ਹੋਈ ਆ ਤਾਂ ਫੋਨ ਤੇ ਹੋਈ ਆ, ਫੋਨ ਤੇ ਜ਼ਰੂਰ ਗੱਲ ਹੋਈ ਆ, ਇੱਕ ਵਾਰ ਨਹੀਂ ਬਹੁਤ ਵਾਰ ਹੋਈ ਆ, ਪਰ ਅਸੀਂ ਉਹਦੇ ਦਰਸ਼ਨ ਨਹੀਂ ਕੀਤੇ, ਦੇਖਿਆ ਨਹੀਂ, ਉਹਦੇ ਨਾਲ ਬਾਈ ਫੇਸ ਨਹੀਂ ਮਿਲੇ। ਪਰ ਉਹਦਾ ਇੰਨਾ ਦੁੱਖ ਮਨ ਦੇ ਵਿੱਚ ਕਿ ਅੱਜ ਬਿਲਕੁਲ ਦਿਲ ਨਹੀਂ ਲੱਗਿਆ ਕੰਮ ਤੇ, ਤੇ ਬਸ ਇੱਕ ਮੂਡ ਜਿਹਾ ਹੀ ਖਰਾਬ ਸੀਗਾ, ਉਹਦੇ ਕਰਕੇ ਅੱਜ ਪੰਦਰਾਂ ਤਰੀਕ ਆ ਤੇ ਉਹ ਗੁੱਸਾ, ਉਹ ਮੂਡ ਜਿਹੜਾ ਖਰਾਬ ਸੀ, ਉਹ ਹੁਣ ਮਨਜਿੰਦਰ ਸਿੰਘ ਸਿਰਸਾ ਤੇ ਨਿਕਲ ਰਿਹਾ। ਇਹ ਗੰਦੇ ਆਂਡੇ ਨੇ, ਇਹ ਹਰਾਮ ਦੀ ਔਲਾਦ ਨੇ, ਸੌਰੀ ਮਾਫੀ ਚਾਹੁੰਨਾ, ਪਰ ਇਹ ਸ਼ਬਦ ਇਹਦੇ ਲਈ ਢੁਕਦੇ ਨੇ ਕਿਉਂਕਿ ਸਿੱਖ ਜਾਂ ਸਿੱਖਾਂ ਦੇ ਕਿਸੇ ਖਾਨਦਾਨ ਦੇ ਵਿੱਚੋਂ ਤਾਂ ਇਹ ਹੋ ਹੀ ਨਹੀਂ ਨਾ ਸਕਦਾ ਇਹ ਬੰਦਾ, ਕਿਉਂਕਿ ਜਿਹੜੇ ਸਿੱਖ ਨੇ, ਮੇਰਾ ਚਿਹਰਾ ਮੋਹਰਾ ਬੇਸ਼ੱਕ ਸਿੱਖ ਨਹੀਂ ਹੈ, ਲੇਕਿਨ ਕਮੈਂਟ ਦੇ ਵਿੱਚ ਆ ਕੇ ਮੈਨੂੰ ਕੋਈ ਇੱਕ ਬੰਦਾ ਜੇ ਤਾਂ ਕੋਈ ਉੱਦਾਂ ਵਿਰੋਧ ਦੇ ਵਿੱਚ ਕਮੈਂਟ ਕਰ ਦੇਵੇ ਤਾਂ ਕੋਈ ਪਰਵਾਹ ਨਹੀਂ, ਲੇਕਿਨ ਕੋਈ ਬੰਦਾ ਕਮੈਂਟ ਦੇ ਵਿੱਚ ਆ ਕੇ ਗਾਲ ਕੱਢ ਦੇਵੇ, ਮੈਂ ਉਸੇ ਟਾਈਮ ਉਹਨੂੰ ਇਹੇ ਜਿਹੀ ਗਾਲ ਕੱਢਦਾ ਮੋੜ ਕੇ ਤੇ ਨਾਲ ਦੀ ਨਾਲ ਗਾਲ ਕੱਢ ਕੇ ਬਲੌਕ ਕਰ ਦੇਣਾ। ਜਿਹੜਾ ਸਿੱਖ ਹੈ, ਅਸਲੀ ਬਾਪ ਦਾ ਸਿੱਖ, ਉਹ ਗਾਲ ਬਰਦਾਸ਼ਤ ਨਹੀਂ ਕਰ ਸਕਦਾ, ਲੇਕਿਨ ਇਸ ਗੰਦੇ ਆਂਡੇ ਨੂੰ ਇੱਕ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਗਾਲ ਕੱਢਦੇ ਨੇ ਤੇ ਇਹਦੀ ਸਿਹਤ ਤੇ ਕੋਈ ਅਸਰ ਨਹੀਂ। ਉੱਥੋਂ ਹਿਸਾਬ ਲਾ ਲਓ ਵੀ ਇਹ ਕੋਈ ਡੋਗਰਿਆਂ ਦੀ ਔਲਾਦ ਹੈ ਜਾਂ ਇਹ ਜ਼ਕਰੀਆ ਖਾਨ ਦੇ ਖਾਨਦਾਨ ਚੋਂ ਆ ਜਾਂ ਇਹ ਕੋਈ ਔਰੰਗਜ਼ੇਬ ਦੇ ਖਾਨਦਾਨ ਚੋਂ ਆ, ਕੁਛ ਇਹੋ ਜਿਹੇ ਖਾਨਦਾਨ ਚੋਂ ਆ ਇਹ ਬੰਦਾ। ਇਹ ਬੰਦਾ ਸਿੱਖ ਨਹੀਂ ਹੈ।
ਕਿਉਂਕਿ ਇਹ ਬੰਦੇ ਦੀ ਆਪਣੀ ਬੋਲੀ ਆ। ਇਹ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਅੰਦੋਲਨ ਸ਼ੁਰੂ ਹੋਇਆ ਕਿਸਾਨੀ, ਉਦੋਂ ਕਹਿੰਦਾ ਸੀ ਕਿ ਮੈਂ ਹਰਾਮ ਦਾ ਹੋਵਾਂਗਾ ਜੇ ਮੈਂ ਬੀਜੇਪੀ ਦੇ ਵਿੱਚ ਜਾਵਾਂਗਾ। ਵਾਕਈ ਹਰਾਮ ਦਾ ਇਹ। ਤੇ ਅੱਜ ਇਹ ਵੀਡੀਓ ਪਾ ਰਿਹਾ ਹੈ, ਸਾਨੂੰ ਸੰਬੋਧਨ ਹੋ ਕੇ ਵੀਡੀਓ ਪਾ ਰਿਹਾ ਲੋਕਾਂ ਨੂੰ, ਕਿਸਾਨਾਂ ਨੂੰ। ਉਹਦੇ ਵਿੱਚ ਇਹ ਕਹਿ ਰਿਹਾ ਕਿ ਤੁਸੀਂ ਇਹਦੇ ਬਾਰੇ ਸੋਚੋ, ਇਹਦਾ ਵਿਰੋਧੀ ਧਿਰਾਂ ਇਹਦਾ ਫਾਇਦਾ ਉਠਾਉਣਗੀਆਂ, ਇਹਦਾ ਪਾਰਟੀਆਂ ਫਾਇਦਾ ਉਠਾਉਣਗੀਆਂ। ਤੇ ਇਹਦਾ ਮਤਲਬ ਸਿੱਧਾ ਕਹਿਣ ਦਾ ਕਿ ਕਿ ਤੁਸੀਂ ਮੋਦੀ ਤੋਂ ਨਾ ਕੁਝ ਮੰਗੋ, ਮੋਦੀ ਦੇ ਖਿਲਾਫ ਤੁਸੀਂ ਪ੍ਰੋਟੈਸਟ ਨਾ ਕਰੋ। ਜਿਹੇ ਜਿਹਾ ਹਰਾਮ ਦਾ ਮੋਦੀ, ਉਹੇ ਜਿਹਾ ਹਰਾਮ ਦਾ ਇਹ। ਵੀ ਜੇ ਤੂੰ ਠੀਕ ਆ ਨਹੀਂ ਕਰਦੇ ਪ੍ਰੋਟੈਸਟ, ਜਿਹੜਾ ਜਿਹੜਾ ਉਹਨੇ ਕਿਹਾ ਸੀ, ਐਲਾਨ ਕੀਤਾ ਸੀ, ਉਹਨਾਂ ਦੀਆਂ ਮੰਗਾਂ ਪੂਰੀਆਂ ਕਰਦੇ ਨਹੀਂ ਕਰਦੇ ਉਹ ਪ੍ਰੋਟੈਸਟ। ਤੇ ਫਿਰ ਇਹ ਉਹਦੇ ਵਿੱਚ ਸਿੱਖ ਧਰਮ ਨੂੰ ਲਿਆ ਰਿਹਾ। ਉਹਦੇ ਵਿੱਚ ਇਹ ਵੀਡੀਓ 'ਚ ਕਹਿ ਰਿਹਾ ਕਿ ਇਹਦਾ ਅਸਰ ਸਿੱਖਾਂ ਤੇ ਜਾਏਗਾ, ਸਿੱਖਾਂ ਤੇ ਬੁਰਾ ਅਸਰ ਪਏਗਾ ਤੇ ਸਿੱਖ ਪ੍ਰੋਟੈਸਟ ਕਰਦੇ ਨੇ, ਸਿੱਖਾਂ ਦੇ ਨਾਂ ਉੱਤੇ ਆਏਗਾ, ਉਹਦੇ ਵਿੱਚ ਬਹੁਤ ਬੁਰਾ ਅਸਰ ਪਏਗਾ, ਵਿਰੋਧੀ ਪਾਰਟੀਆਂ ਇਹਦਾ ਫਾਇਦਾ ਉਠਾਉਣਗੀਆਂ। ਦੁਰ ਫਿੱਟੇ ਮੂੰਹ ਤੇਰੇ। ਸਾਰਾ ਇੰਡੀਆ ਉੱਭਰ ਰਿਹਾ। ਉਹ ਅਲੱਗ ਗੱਲ ਹੈ ਕਿ ਕਰਨਾਟਕਾ ਤੋਂ ਆਉਂਦੇ ਬੰਦਿਆਂ ਨੂੰ ਤੁਸੀਂ ਚੱਕ ਕੇ ਜੇਲ੍ਹਾਂ 'ਚ ਦੇਈ ਜਾਂਦੇ ਹੋ, ਤੇ ਇਹ ਉਹ ਲੋਕ ਨੇ ਜਿਹੜੇ ਆਪ ਜੇਲ੍ਹ 'ਚ ਜਾਣ ਤੋਂ ਪਹਿਲਾਂ ਤੁਹਾਨੂੰ ਚੱਕ ਲੈਣਗੇ ਇਹ ਲੋਕ। ਇੰਨਾ ਕੁ ਫਰਕ ਹੈ। ਕਰਨਾਟਕਾ ਵਾਲਿਆਂ ਨੂੰ ਤੁਸੀਂ ਫੜਦੇ ਹੋ, ਉਹ ਵਿਚਾਰੇ ਚੁੱਪਚਾਪ ਤੁਰ ਪੈਂਦੇ ਨੇ। ਤੇ ਦੂਸਰੀ ਇਹਨੇ ਇੱਕ ਇਹਨੇ ਇੱਕ ਥੋੜੇ ਦਿਨ ਪਹਿਲਾਂ ਹਰਕਤ ਹੋਰ ਵੀ ਬੜੀ ਹੋਈ ਘਿਨਾਉਣੀ ਹਰਕਤ ਇਸ ਬੰਦੇ ਨੇ ਕੀਤੀ ਸੀ, ਜਿਹੜੀ ਕਣੀ ਕਿ ਕੋਈ ਆਮ ਸਿੱਖ ਹੋਵੇ, ਹਿੰਦੂ ਹੋਵੇ, ਮੁਸਲਮਾਨ ਹੋਵੇ, ਜਿਹੜੀ ਬਰਦਾਸ਼ਤ ਹੀ ਨਹੀਂ ਕਰ ਸਕਦਾ। ਉਹਦੇ 'ਚ ਵੀ ਇਹਨੂੰ ਇੱਕ ਹਜ਼ਾਰਾਂ ਨਹੀਂ ਲੱਖਾਂ ਲੋਕਾਂ ਨੇ ਗਾਲਾਂ ਕੱਢੀਆਂ, ਲੱਖਾਂ ਹੀ ਲੋਕਾਂ ਨੇ। ਪਰ ਇਹ ਸਿੱਖ ਤਾਂ ਹੈ ਹੀ ਨਹੀਂ ਨਾ, ਇਹ ਤਾਂ ਸਾਲਾ ਕਿਸੇ ਡੋਗਰਿਆਂ ਡੂਗਰਿਆਂ ਦੀ ਔਲਾਦ ਚੋਂ ਆ ਜਾਂ ਕੋਈ ਕਿਸੇ ਜ਼ਕਰੀਆ ਖਾਨ ਵਾਲੇ ਪਾਸਿਓਂ ਆ, ਕਿਸੇ ਹੋਰ ਹੀ ਪਾਸਿਓਂ ਆ ਇਹ ਬੰਦਾ। ਇਹਨੇ ਸਰੇਆਮ ਸਟੇਜ ਦੇ ਉੱਤੋਂ ਭਾਸ਼ਣ ਦਿੰਦੇ ਨੇ ਕਿਹਾ ਕਿ ਜਿਹੜਾ ਗੁਰਦੁਆਰਾ ਸਾਹਿਬ ਆ, ਸ੍ਰੀ ਰਕਾਬਗੰਜ ਸਾਹਿਬ ਜਿਹੜਾ, ਤੇ ਉਹ ਸਿੱਖਾਂ ਨੇ ਮਸਜਿਦ ਢਾਹ ਕੇ ਗੁਰਦੁਆਰਾ ਬਣਾਇਆ, ਔਰ ਨਾਲ ਕਿਸੇ ਟੁੱਟੀ ਭੱਜੀ ਇਤਿਹਾਸਕ ਕਿਸੇ ਕਿਤਾਬ ਦਾ ਹਵਾਲਾ ਦੇਈ ਜਾਂਦਾ। ਪਤਾ ਨਹੀਂ ਉਹ ਕਿਤਾਬ ਇਹਦੇ ਬਾਪ ਨੇ ਜਾਂ ਇਹਦੇ ਦਾਦੇ ਨੇ ਕਿਸੇ ਨੇ ਲਿਖੀ ਹੋਣੀ ਆ।
ਸਲਿਆ ਲੋਕ ਤਾਂ ਜਿਹੜੇ ਦੋ ਦੋ ਹਜ਼ਾਰ ਸਾਲ ਗੁਲਾਮ ਰਹੇ ਨੇ, ਜਿਨ੍ਹਾਂ ਦਾ ਕੋਈ ਇਤਿਹਾਸ ਨਹੀਂ, ਜਿਨ੍ਹਾਂ ਦਾ ਕੋਈ ਅੱਗਾ ਪਿੱਛਾ ਨਹੀਂ, ਉਹ ਤਾਂ ਆਪਣੇ ਆਪ ਨੂੰ ਸਾਰਾ ਕੁਝ ਜਿਹੜਾ ਸੁਣਿਆ ਸੁਣਾਇਆ ਮਿਥਿਹਾਸ ਹੈ ਉਹਨੂੰ ਇਤਿਹਾਸ ਬਣਾਉਣ ਲੱਗੇ ਹੋਏ ਨੇ। ਜਿਹੜਾ ਤੇਰਾ ਪੰਜ ਸੌ ਸਾਲ ਦਾ ਸਾਲ ਦਾ ਸਿਰਫ ਇਤਿਹਾਸ ਹੈ, ਜਿਹੜਾ ਬਿਲਕੁਲ ਸੱਚਾ ਇਤਿਹਾਸ ਹੈ ਔਰ ਜਿਨ੍ਹਾਂ ਦੀਆਂ ਔਲਾਦਾਂ ਹਜੇ ਤੱਕ ਜਿਉਂਦੀਆਂ ਨੇ, ਕੋਈ ਹੈ? ਜੱਸਾ ਸਿੰਘ ਆਹਲੂਵਾਲੀਆ ਦੇ ਖਾਨਦਾਨ ਚੋਂ ਵੀ ਲੋਕ ਜਿਉਂਦੇ ਨੇ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਚੋਂ ਵੀ ਲੋਕ ਜਿਉਂਦੇ ਨੇ, ਜਿਨ੍ਹਾਂ ਦੇ ਖਾਨਦਾਨ ਚੱਲੇ ਆ ਰਹੇ ਨੇ, ਜਿਨ੍ਹਾਂ ਦਾ ਹੁਣ ਇਤਿਹਾਸ ਹੈ, ਤੇ ਉਸ ਇਤਿਹਾਸ ਨੂੰ ਤੂੰ ਇਤਿਹਾਸ ਬਣਾਉਣ ਲੱਗਿਆ ਹੋਇਆ। ਤੈਨੂੰ ਸ਼ਰਮ ਆਉਣੀ ਚਾਹੀਦੀ ਆ ਮਾੜੀ ਮੋਟੀ। ਬੱਚੇ ਬੱਚੇ ਨੂੰ ਪਤਾ ਹਰ ਇੱਕ, ਚਾਹੇ ਉਹ ਹਿੰਦੂ ਹੋਵੇ, ਮੁਸਲਮਾਨ ਹੋਵੇ, ਕਿ ਸਰਦਾਰ ਬਘੇਲ ਸਿੰਘ ਨੇ ਕਿਸ ਤਰ੍ਹਾਂ ਆਏ, ਸਰਦਾਰ ਬਘੇਲ ਸਿੰਘ ਜੀ ਉੱਥੇ ਕਿਸ ਤਰ੍ਹਾਂ ਲੜਾਈ ਹੋਈ, ਕਿਵੇਂ ਉਹਨਾਂ ਨੇ ਉੱਥੇ ਚੁੰਗੀ ਲਾਈ, ਕਿਵੇਂ ਉਹ ਹੋਇਆ, ਕਿਵੇਂ ਉਹਨਾਂ ਦਾ ਫਿਰ ਉਹਦੇ ਨਾਲ ਸਮਝੌਤਾ ਹੋਇਆ ਮੁਗਲ ਬਾਦਸ਼ਾਹ ਨਾਲ, ਕਿਵੇਂ ਉਹਨਾਂ ਨੇ ਗੁਰੂ ਸਾਹਿਬ ਦੀਆਂ ਉਸਾਰੀਆਂ ਕੀਤੀਆਂ, ਕੀ ਕੁਛ ਹੋਇਆ, ਉਹ ਇਤਿਹਾਸ ਦੇ ਵਿੱਚ ਪਿਆ। ਤੇ ਤੂੰ ਕਹਿ ਰਿਹਾ ਮਸਜਿਦ ਬਣਾ ਕੇ ਉੱਤੇ ਢਾਹ ਕੇ ਉੱਥੇ ਗੁਰਦੁਆਰਾ ਬਣਾਇਆ। ਦੁਰ ਫਿੱਟੇ ਮੂੰਹ, ਡੁੱਬ ਕੇ ਮਰ ਜਾ। ਇੱਕ ਚਾਰ ਛਿੱਲੜਾਂ ਪਿੱਛੇ ਸਲਿਆ ਤੂੰ ਆਪਣੇ ਖਾਨਦਾਨ ਨੂੰ ਦਾਗ ਲਾ ਰਿਹਾ। ਤੇਰਾ ਤਾਂ ਕੋਈ ਖਾਨਦਾਨ ਹੈ ਹੀ ਨਹੀਂ। ਜਿਹੜਾ ਕੋਈ ਹੋਊਗਾ ਵੀ ਜਦੋਂ ਕਿਤੇ ਮੂਹਰੇ, ਔਰ ਜਿਹੜਾ ਹੰਡਰਡ ਪਰਸੈਂਟ ਸ਼ੋਰ ਆ, ਹੰਡਰਡ ਨਹੀਂ ਹਜ਼ਾਰ ਪਰਸੈਂਟ ਸ਼ੋਰ ਆ ਕਿ ਖਾਲਸਾ ਰਾਜ ਸੀਗਾ ਕਿਸੇ ਟਾਈਮ, ਉਹ ਖਾਲਸਾ ਰਾਜ ਦੁਬਾਰਾ ਆਉਣਾ। ਉਸ ਖਾਲਸਾ ਰਾਜ ਜਦੋਂ ਆਏਗਾ, ਤੇਰੇ ਖਾਨਦਾਨ ਨੂੰ ਲਾਹਨਤਾਂ ਨਹੀਂ ਜੁੱਤੀਆਂ ਪੈਣਗੀਆਂ। ਔਰ ਉਹਦਾ ਉਹਦਾ ਆਪਣੇ ਬੱਚਿਆਂ ਦੇ, ਆਪਣੇ ਖਾਨਦਾਨ ਦੇ, ਆਪਣੇ ਬੱਚਿਆਂ ਦੇ ਜੁੱਤੀਆਂ ਪਾਉਣ ਦਾ ਪ੍ਰਬੰਧ ਤੂੰ ਆਪ ਕਰ ਰਿਹਾ। ਜਾਂ ਫਿਰ ਜਦੋਂ ਖਾਲਸਾ ਰਾਜ ਆਏਗਾ, ਤੂੰ ਦਾੜ੍ਹੀ ਕੇਸ ਕਟਾ ਕੇ ਜਮਨਾ ਪਾਰ ਰਹੇਗਾ, ਬੋਦੀ ਧੋਤੀ ਰੱਖੇਗਾ। ਜੇ ਇੱਧਰ ਆਏਗਾ ਤਾਂ ਜੁੱਤੀਆਂ ਪੈਣਗੀਆਂ, ਤੇ ਜੇ ਇੱਧਰ ਨਹੀਂ ਆਏਗਾ ਤਾਂ ਉੱਧਰ ਧੋਤੀ ਬੋਤੀ ਪਾ ਕੇ ਰੱਖੇਗਾ, ਫੇਰ ਫੇਰ ਤੇਰਾ ਕੁਛ ਮਾੜਾ ਮੋਟਾ ਬਚਾਅ ਹੋ ਸਕਦਾ। ਉਹ ਸਿੰਘੋ, ਇਹੇ ਜਿਹੇ ਬੰਦਿਆਂ ਤੋਂ ਸੁਚੇਤ ਰਹੋ, ਇਹੇ ਜਿਹੇ ਬੰਦਿਆਂ ਨੂੰ ਜਵਾਬ ਦੇਣਾ ਸਿੱਖੋ। ਤੇ ਇਹ ਬੰਦੇ ਬਹੁਤ ਖਰਾਬ ਕਰ ਰਹੇ ਨੇ ਸਾਡੇ ਧਰਮ ਦੇ ਵਿੱਚ, ਬਹੁਤ ਬਹੁਤ ਹੀ ਜ਼ਿਆਦਾ ਦਖਲਅੰਦਾਜ਼ੀ ਕਰ ਰਹੇ ਨੇ। ਆਰ ਐਸ ਐਸ ਦੇ ਦੱਲੇ ਬਣ ਕੇ ਚਾਰ ਪੈਸਿਆਂ ਦੇ ਪਿੱਛੇ ਲੱਗ ਕੇ ਤੇ ਜੋ ਵੀ ਕੁਛ ਕਰ ਰਹੇ ਨੇ, ਇਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਤੇ ਇਹੋ ਜਿਹੇ ਬੰਦਿਆਂ ਤੋਂ ਧਿਆਨ ਰੱਖਿਆ ਕਰੋ, ਇਹੋ ਜਿਹੇ ਬੰਦਿਆਂ ਦਾ। ਤੇ ਜੋ ਸਾਡਾ ਸਿਲਕ ਰੂਟ ਹੈ, ਉਹ ਸਿਲਕ ਰੂਟ ਸਾਡਾ ਇੱਕ ਦਿਨ ਦੁਬਾਰਾ ਚਾਲੂ ਹੋਏਗਾ।
ਉਹ ਰੋਡਾਂ ਇਸ ਟਾਈਮ ਹੈਗੀਆਂ ਨੇ, ਸਹੀ ਸਲਾਮਤ ਨੇ ਸਭ ਕੁਝ, ਸਿਰਫ ਇਹਨਾਂ ਨੇ ਬਾਰਡਰ ਹੀ ਬੰਦ ਕੀਤੇ ਹੋਏ ਨੇ। ਜਿਸ ਦਿਨ ਉਹ ਸਿਲਕ ਰੂਟ ਖੁੱਲ ਜਾਂਦਾ ਤੇ ਤੁਸੀਂ ਜਿਹੜਾ ਮਜ਼ਦੂਰ ਵੀ ਸਾਡਾ ਭਰਾ ਮਜ਼ਦੂਰ ਵੀ ਉਹ ਵੀ ਇੰਨਾ ਅਮੀਰ ਹੋਏਗਾ ਕਿ ਜਿਹੜਾ ਦਸ ਕਿੱਲਿਆਂ ਦਾ ਇਸ ਟਾਈਮ ਆਪਣੇ ਆਪ ਨੂੰ ਮਾਲਕ ਕਹਾਉਂਦਾ, ਉਦੋਂ ਦੁੱਗਣਾ ਅਮੀਰ ਸਾਡਾ ਮਜ਼ਦੂਰ ਹੋਏਗਾ ਉਸ ਟਾਈਮ। ਇਹੋ ਜਿਹੇ ਹਾਲਾਤ ਤੁਹਾਡੇ ਤੇ ਆਉਣ ਵਾਲੇ ਨੇ, ਇਸ ਕਰਕੇ ਸੁਚੇਤ ਰਹੋ, ਚੰਗੀ ਖਬਰ ਸੁਣੋ, ਮਾੜੀ ਖਬਰ ਨਾ ਸੁਣੋ। ਕਿਤਾਬਾਂ ਨੂੰ ਥੋੜਾ ਜਿਹਾ ਮੱਥਾ ਮਾਰਨਾ ਚਾਲੂ ਕਰੋ, ਜਾਂ ਸਾਡੇ ਵਰਗੇ ਨੂੰ ਕਿਸੇ ਮਾੜੇ ਮੋਟੇ ਨੂੰ ਸੁਣ ਲਿਆ ਕਰੋ। ਜੇ ਮਾੜੀ ਮੋਟੀ ਜਿੰਨੀ ਕੁ ਸਾਨੂੰ ਨੌਲੇਜ ਆ, ਅਸੀਂ ਤੁਹਾਨੂੰ ਦੱਸ ਦਿੰਨੇ ਆ। ਬਾਕੀ ਮੈਂ ਆਪਣੇ ਪੇਜ ਤੇ ਉਹ ਆ ਵੀਡੀਓ ਖਤਮ ਕਰਦਾ ਤੇ ਉਹ ਨਿਊਜ਼ ਤੁਹਾਨੂੰ ਮੈਂ ਸ਼ੇਅਰ ਕਰਦਾ, ਜੇ ਤੁਹਾਡੇ ਕੋਲੇ ਉਹ ਚੈਨਲ ਖੁੱਲ ਗਿਆ ਤਾਂ। ਵੈਸੇ ਇੰਡੀਆ ਨੇ ਉਹ ਚੈਨਲ ਤੇ ਪਾਬੰਦੀ ਲਾਈ ਹੋਈ ਆ, ਮੈਨੂੰ ਜਿੱਥੇ ਤੱਕ ਪਤਾ ਲੱਗਾ, ਫਿਰ ਵੀ ਕਈ ਵਾਰ ਓਪਨ ਹੋ ਜਾਂਦਾ। ਜੇ ਹੋ ਗਿਆ ਤਾਂ ਦੇਖ ਲਿਓ, ਉਹਦੇ ਵਿੱਚ ਉਹਨੇ ਸਾਰਾ ਕੁਝ ਡਿਟੇਲ ਨਾਲ ਦੱਸਿਆ ਕਿ ਕੀ ਆ, ਕਿਵੇਂ ਆ, ਕਿੱਥੋਂ ਕੀ ਕੀ ਹੋ ਰਿਹਾ ਔਰ ਕੀ ਤੁਹਾਡੀ ਵੈਲਿਊ ਆ। ਤੁਹਾਡੀ ਵੈਲਿਊ ਦਾ ਤੁਹਾਨੂੰ ਪਤਾ ਹੀ ਨਹੀਂ ਕਿ ਸਾਡੀ ਵੈਲਿਊ ਕੀ ਆ, ਅਸੀਂ ਕੀ ਚੀਜ਼ ਆ, ਪੰਜਾਬ ਕੀ ਚੀਜ਼ ਆ। ਪੰਜਾਬ ਨੂੰ ਪੰਜਾਬ ਨੂੰ ਐਵੇਂ ਨਹੀਂ ਦਬਾ ਰਹੇ ਇਹ। ਹੋਰ ਕੋਈ ਸਟੇਟ ਹੈਗੀ ਆ ਇੰਡੀਆ ਦੇ ਵਿੱਚ ਜਿਹਨੂੰ ਇੰਨਾ ਦਬਾਇਆ ਜਾਂਦਾ ਹੋਵੇ, ਜਿਹਦੇ ਨਾਲ ਜਿਹਤੋਂ ਇੰਨਾ ਜਿਹਦੇ ਨਾਲ ਇੰਨਾ ਧੱਕਾ ਹੁੰਦਾ ਹੋਵੇ, ਜਿਹਦੇ ਤੇ ਇੰਨਾ ਤਸ਼ੱਦਦ ਹੁੰਦਾ ਹੋਵੇ, ਜਿਹਦੇ ਤੇ ਇੰਨੇ ਯੂਆਪਾ ਲੱਗਦੇ ਹੋਣ ਜਾਂ ਐਨ ਐਸ ਏ ਲੱਗਦੇ ਹੋਣ? ਕੋਈ ਸਟੇਟ ਹੈਗੀ ਹੈ ਇੰਡੀਆ ਦੇ ਵਿੱਚ? ਇਹ ਕਿਉਂ ਹੋ ਰਿਹਾ ਹੈ? ਡੂੰਘੇ ਦਿਮਾਗ ਨਾਲ ਸੋਚੋ ਕਿ ਤੁਹਾਡੀ ਵੈਲਿਊ ਕੀ ਆ, ਤੁਸੀਂ ਲੋਕ ਕੌਣ ਹੋ, ਤੁਸੀਂ ਕੀ ਚੀਜ਼ ਹੋ, ਤੁਹਾਡੀ ਧਰਤੀ ਦੀ ਕੀਮਤ ਕੀ ਆ, ਤੁਹਾਡੀ ਆਲ ਵਰਲਡ ਦੇ ਵਿੱਚ ਬੁੱਕਤ ਕੀ ਆ, ਦੁਨੀਆ ਤੁਹਾਨੂੰ ਕਿਸ ਅੰਦਾਜ਼ ਦੇਖ ਰਹੀ ਆ, ਕਿਸ ਚੀਜ਼ ਦੀ ਦੇ ਮਾਲਕ ਹੋ ਤੁਸੀਂ। ਤੁਸੀਂ ਬਹੁਤ ਕੁਝ ਲਈ ਬੈਠੇ ਹੋ, ਪਰ ਘਾਟ ਇਹ ਆ ਕਿ ਅਸੀਂ ਬਾਹਰਲੇ ਨਿਊਜ਼ ਨਹੀਂ ਦੇਖਦੇ, ਇੰਟਰਨੈਸ਼ਨਲ ਕੋਈ ਖਬਰ ਨਹੀਂ ਦੇਖਦੇ। ਘਾਟ ਇਹ ਆ, ਨਹੀਂ ਤਾਂ ਤੁਹਾਨੂੰ ਨਾਲ ਦੀ ਨਾਲ ਪਤਾ ਲੱਗਦਾ ਰਹੇ ਕਿ ਤੁਸੀਂ ਚੀਜ਼, ਤੁਹਾਨੂੰ ਨਾਲ ਦੀ ਨਾਲ ਪਤਾ ਲੱਗਦਾ ਰਹੇ ਕਿ ਤੁਸੀਂ ਚੀਜ਼ ਕੀ ਹੋ, ਤੁਹਾਡੇ ਨਾਲ ਵੈਸਟ ਖੜਦਾ ਕਿਉਂ ਆ। ਤੁਹਾਡਾ ਕੋਈ ਵੀ ਪੰਜਾਬ ਦੇ ਵਿੱਚ ਆਗੂ ਨਾ ਹੋਣ ਦੇ ਬਾਵਜੂਦ ਵੀ ਵੈਸਟ ਦੀਆਂ ਹਰ ਨਿਊਜ਼ ਚੈਨਲਾਂ ਤੇ, ਹਰ ਅਖਬਾਰ ਤੇ ਤੁਹਾਡੀਆਂ ਖਬਰਾਂ ਕਿਉਂ ਲੱਗ ਰਹੀਆਂ ਨੇ? ਮੈਂ ਤੁਹਾਨੂੰ ਹੈਰਾਨੀ ਦੀ ਗੱਲ ਦੱਸਦਾ, ਇੱਕ ਹੈਰਾਨੀ ਦੀ, ਹੈਰਾਨ ਹੋ ਜਾਓਗੇ ਸੁਣ ਕੇ। ਪਰਸੋਂ ਜਿਹੜੀ ਅਮਰੀਕਾ ਦੀ ਅਫੇਅਰ ਮਿਨਿਸਟਰੀ ਆ ਨਾ, ਫੋਰਨ ਅਫੇਅਰ ਮਿਨਿਸਟਰੀ, ਉਹਦੇ ਵਿੱਚ ਇਨਵੀਟੇਸ਼ਨ ਸੀਗੀ ਜਿਹੜੇ ਬੰਦੇ ਨਵੇਂ ਭਰਤੀ ਹੁੰਦੇ ਨੇ। ਤੁਹਾਨੂੰ ਇਹ ਖਬਰ ਸੁਣ ਕੇ ਮਾਣ ਵੀ ਕਰੋਗੇ ਤੁਸੀਂ ਆਪਣੇ ਆਪ ਤੇ, ਤੁਹਾਨੂੰ ਪਤਾ ਵੀ ਲੱਗੇਗਾ ਕਿ ਤੁਸੀਂ ਚੀਜ਼ ਕੀ ਹੋ।
ਫੋਰਨ ਅਫੇਅਰ ਦੀ ਭਰਤੀ ਸੀ, ਨਵੇਂ ਵਰਕਰ ਰੱਖਣੇ ਸੀ ਫੋਰਨ ਅਫੇਅਰ ਮਿਨਿਸਟਰੀ ਅਮਰੀਕਾ ਨੇ। ਤੇ ਉਹ ਜਦੋਂ ਕੋਈ ਫੋਰਨ ਅਫੇਅਰ ਇੱਕ ਬਹੁਤ ਵੱਡੀ ਪਾਵਰ ਹੁੰਦੀ ਆ ਨਾ ਕਿਸੇ ਵੀ ਕੰਟਰੀ ਦੀ, ਉਹ ਵੀ ਅਮਰੀਕਾ ਵਰਗੀ ਕੰਟਰੀ ਦੀ ਫੋਰਨ ਅਫੇਅਰ ਦੀ ਕੋਈ ਭਰਤੀ ਹੋਵੇ, ਉਹਦੇ ਵਿੱਚ ਨੌਜਵਾਨ ਕੁੜੀਆਂ ਮੁੰਡੇ ਗੋਰੇ ਗੋਰੀਆਂ ਭਰਤੀ ਕਰਦੇ ਹੋਣ ਤੇ ਉਹਨਾਂ ਤੋਂ ਕੁਐਸਚਨ ਤਾਂ ਬਹੁਤ ਅਨੇਕਾਂ ਪੁੱਛਦੇ ਆ ਨਾ ਉਹ। ਉਹਨਾਂ ਦੇ ਵਿੱਚ ਉਹਨਾਂ ਦਾ ਪਹਿਲਾ ਕੁਐਸਚਨ ਹੀ ਇਹ ਸੀਗਾ ਕਿ ਉਹ ਕੁੜੀ ਤੋਂ ਕੁਐਸਚਨ ਪੁੱਛ ਰਿਹਾ। ਮੈਂ ਤੁਹਾਨੂੰ ਵੀਡੀਓ ਵੀ ਆਪਣੇ ਆਪਣੇ ਇਸੇ ਪੇਜ ਤੇ ਤੁਹਾਨੂੰ ਉਹ ਵੀਡੀਓ ਪਾ ਦਿੰਦਾ, ਤੁਸੀਂ ਉਹ ਸੁਣ ਕੇ ਹੈਰਾਨ ਹੀ ਹੋ ਜਾਓਗੇ। ਜਿਹੜਾ ਜੱਜ ਬੈਠਾ ਨਾ, ਜਿਹੜਾ ਉਹਨਾਂ ਦਾ ਇਮਤਿਹਾਨ ਲੈ ਰਿਹਾ ਫੋਰਨ ਅਫੇਅਰ ਦੇ ਵਿੱਚ ਜਿਹੜੇ ਮੁੰਡੇ ਕੁੜੀਆਂ ਯੰਗ ਜਿਹੜੇ ਉਹ ਉੱਥੇ ਭਰਤੀ ਹੋਣ ਆ ਰਹੇ ਨੇ, ਉਹਨਾਂ ਨੂੰ ਜੱਜ ਜਿਹੜਾ ਕੁਐਸਚਨ ਇਹੀ ਕਰ ਰਿਹਾ ਕਿ ਸਿੱਖਾਂ ਬਾਰੇ ਤੁਹਾਡਾ ਕੀ ਵਿਚਾਰ ਹੈ, ਇੰਡੀਆ ਦੇ ਵਿੱਚ ਪੰਜਾਬ ਦੀ ਚੱਲ ਰਹੀ ਹਲਚਲ ਬਾਰੇ ਤੁਸੀਂ ਕੀ ਸੋਚਦੇ ਹੋ, ਇੰਡੀਆ ਦੀ ਗੌਰਮੈਂਟ ਨੇ ਜਿਹੜਾ ਇੱਥੇ ਸਾਡੇ ਨਾਗਰਿਕਾਂ ਨੂੰ ਆ ਕੇ ਮਾਰਨ ਦਾ ਪਲਾਨ ਬਣਾਇਆ ਉਹਦੇ ਬਾਰੇ ਤੁਹਾਨੂੰ ਕੀ ਜਾਣਕਾਰੀ ਹੈ, ਤੇ ਇੰਡੀਆ ਦੇ ਪੰਜਾਬ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਉਹਦੇ ਬਾਰੇ ਤੁਸੀਂ ਕੀ ਨੌਲੇਜ ਰੱਖਦੇ ਹੋ। ਤੁਸੀਂ ਸੋਚ ਸਕਦੇ ਹੋ, ਤੁਸੀਂ ਇਹ ਚੀਜ਼ ਸੋਚ ਸਕਦੇ ਹੋ ਕਿ ਇੱਕ ਫੋਰਨ ਅਫੇਅਰ ਅਮਰੀਕਾ ਦੀ ਭਰਤੀ ਹੋ ਰਹੀ ਆ, ਉਹਦੇ ਵਿੱਚ ਕੁਐਸਚਨ ਆ ਹੋ ਰਹੇ ਨੇ। ਉੱਥੋਂ ਤੁਸੀਂ ਆਪਣੀ ਵੈਲਿਊ ਪਛਾਣੋ ਕਿ ਤੁਸੀਂ ਚੀਜ਼ ਕੀ ਹੋ। ਇਹ ਕੋਈ ਕੁਐਸਚਨ ਪੁੱਛਣ ਵਾਲੇ ਨੇ? ਦੱਸੋ, ਹੈਗੇ ਕੋਈ ਕੁਐਸਚਨ ਪੁੱਛਣ ਵਾਲੇ ਇਹ? ਉਹਦੇ ਵਿੱਚੋਂ ਇਹ ਕੁਐਸਚਨ ਪੁੱਛ ਰਹੇ ਨੇ ਕਿ ਦੱਸੋ ਵੀ ਉਹਦੇ ਬਾਰੇ ਤੁਸੀਂ ਕੀ ਜਾਣਦੇ ਹੋ, ਤੇ ਜਿਹੜੀ ਇੰਡੀਆ ਦਾ ਇੰਡੀਆ ਦੇ ਵਿੱਚ ਪੰਜਾਬ ਆ ਤੇ ਹੈ ਹੈ ਉਹ ਫੋਰਨ ਅਫੇਅਰ ਮਿਨਿਸਟਰੀ ਦੀ ਭਰਤੀ। ਹਿਸਾਬ ਲਾ ਲਓ ਤੁਸੀਂ, ਇੱਥੋਂ ਤੁਸੀਂ ਹਿਸਾਬ ਲਾ ਲਓ ਕਿ ਤੁਹਾਡੀ ਵੈਲਿਊ ਕੀ ਆ, ਤੁਸੀਂ ਕੀ ਚੀਜ਼ ਹੋ ਤੇ ਇਹ ਦੁਨੀਆ ਤੁਹਾਨੂੰ ਕਿਸ ਹਿਸਾਬ ਨਾਲ ਦੇਖਦੀ ਆ। ਤੇ ਮੇਰੇ ਕੋਲ ਇੱਥੇ ਵੀਡੀਓ ਹੋਈ ਤਾਂ ਮੈਂ ਤੁਹਾਨੂੰ ਉਹ ਥੋੜੀ ਜਿਹੀ ਸੁਣਾ ਵੀ ਸਕਦਾ ਜੇ ਮੇਰੇ ਕੋਲੋਂ ਨਿਕਲਿਆ ਹੀ ਕਿਸੇ ਪਾਸੇ ਤਾਂ, ਇਹ ਸ਼ਾਇਦ ਮੇਰੇ ਕੋਲੇ ਹੋਵੇ ਇੱਥੇ ਕਿਤੇ ਪਈ, ਨਹੀਂ ਤਾਂ ਮੈਂ ਬਾਅਦ ਦੇ ਵਿੱਚ ਆਪਣੇ ਇਹਦੇ ਤੇ ਪਾ ਦੂੰਗਾ। ਤੇ ਉਹਦੇ ਵਿੱਚ ਉਹ ਕੁਐਸਚਨ ਇਹ ਪੁੱਛ ਰਿਹਾ, ਉੱਤੇ ਤੁਹਾਨੂੰ ਮਾਣ ਹੋਣਾ ਚਾਹੀਦਾ ਔਰ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਫੋਰਨ ਅਫੇਅਰ ਦੇ ਵਿੱਚ ਨਵੀਂ ਭਰਤੀ ਹੋਣ ਵਾਲੇ ਨੌਜਵਾਨਾਂ ਤੋਂ ਕੁਐਸਚਨ ਕੀ ਪੁੱਛ ਰਹੇ ਨੇ। ਉੱਥੋਂ ਤੁਸੀਂ ਹਿਸਾਬ ਲਾ ਲਓ ਵੀ ਤੁਹਾਡੀ ਵੈਲਿਊ ਕੀ ਆ। ਬਾਕੀ ਆ ਸਰਸੇ ਵਰਗਿਆਂ ਨੂੰ ਸੋਸ਼ਲ ਮੀਡੀਆ ਤੇ ਰੇਲ ਬਣਾ ਦਿਆ ਕਰੋ, ਇਹਨਾਂ ਨੂੰ ਮਾੜੀ ਮੋਟੀ ਸ਼ਰਮ ਆਵੇ, ਇਹਨਾਂ ਨੂੰ ਪਤਾ ਲੱਗੇ ਕਿ ਅਸੀਂ ਸਿੱਖ ਧਰਮ ਦੇ ਵਿੱਚ ਪੈਦਾ ਹੋਏ ਆ, ਬੇਸ਼ੱਕ ਸਾਡਾ ਖੂਨ ਜਿਹੜਾ ਉਹ ਕਿਸੇ ਮੁਗਲਾਂ ਦਾ ਹੋਵੇ ਚਾਹੇ ਕਿਸੇ ਹੋਰ ਦਾ ਹੋਵੇ।
ਇਸ ਚੀਜ਼ ਦਾ ਥੋੜਾ ਜਿਹਾ ਧਿਆਨ ਰੱਖੋ, ਠੀਕ ਹੈ ਜੀ? ਗਲਤੀ ਫਲਤੀ ਮਾਫ ਕਰਿਓ ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।